ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਸਵੇਰ ਦੇ ਟੈਂਪਰੇਚਰ ਹਾਈ ਹੋ ਰਿਹਾ ਅੱਜ ਹੀ, ਹੈਨਾ? ਤਾਂ ਖੇਤ ਖੂਤ ਬਈ ਗੇੜਾ ਮਾਰਿਆ ਕਰੋ। ਆਹ ਹਾਲਤ ਦੇਖੋ, ਕਿੰਨਾ ਬੂਰ ਆ ਜਿਹੜਾ ਨਾਲ ਲੱਗਦਾ। ਇਸ ਵੇਲੇ ਜਿਹੜੇ ਝੋਨੇ ਬੂਰ ਤੇ ਨੇ, ਮੋਸਟਲੀ ਪੰਜਾਹ ਪਰਸੈਂਟ ਝੋਨੇ ਜਿਹੜੇ ਮਾਲਵੇ ਏਰੀਏ ਦੇ ਵਿੱਚ ਨੇ, ਉਹ ਬੂਰ ਤੇ ਨੇ, ਹੈਨਾ? ਤਾਂ ਪਰਾਗਣ ਦੀ ਕਿਰਿਆ ਉਹਨਾਂ ਦੇ ਵਿੱਚ ਇਸ ਵੇਲੇ ਸ਼ੁਰੂ ਹੋ ਜਾਂਦੀ ਹੈ। ਆ ਤੁਸੀਂ ਦੇਖ ਸਕਦੇ ਹੋ, ਮੁੰਜਰਾਂ ਦੇ ਵਿੱਚ ਬੂਰ ਪੈ ਕੇ ਪਰਾਗਣ ਦੀ ਕਿਰਿਆ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਮੈਂ ਦਿਖਾਉਣ ਦੀ ਵੀ ਕੋਸ਼ਿਸ਼ ਕਰਦਾ ਵੀ ਇੱਕ ਮੇਲ ਪਾਰਟ ਹੁੰਦਾ, ਇੱਕ ਫੀਮੇਲ ਪਾਰਟ ਹੁੰਦਾ। ਆਹ ਦੇਖੋ ਕਿਵੇਂ ਚਿੰਬੜੇ ਹੋਏ ਨੇ ਨਾਲ। ਇਹ ਸਾਰੇ ਪਰਾਗ ਕਣ ਨੇ, ਠੀਕ ਹੈ। ਇਹ ਹੈਗਾ ਜੀ ਅਠਾਈ ਪੀ ਸਤਾਹਠ ਝੋਨਾ Pioneer ਦਾ, ਤੇ ਔੜ ਜ਼ਿਆਦੀ ਸੀ ਇਹਨੂੰ, ਤਿੰਨ ਤਿੰਨ ਸਾਢੇ ਸਾਢੇ ਤਿੰਨ ਤਿੰਨ ਗੱਟੇ ਪੈ ਗਏ ਯੂਰੀਆ ਦੇ। ਤੇ ਹਾਈਟ ਚੈੱਕ ਕਰੋ ਤੁਸੀਂ ਕਿਵੇਂ ਹੈ ਇਹਦੀ ਹਾਈਟ। ਬੂਟਾ ਬਹੁਤ ਵਧੀਆ ਇਹਦਾ, ਤੇ ਹਾਈਟ ਆ ਥੱਲੋਂ ਚੈੱਕ ਕਰੋ ਕਿੱਡੀ ਕਿੰਨੀ ਹੈ। ਦੋ ਨੰਬਰ ਪਾਣੀ ਆ ਮੋਟਰ ਦਾ, ਦਸ ਦਿਨਾਂ ਬਾਅਦ ਨਹਿਰ ਦਾ ਪੈ ਜਾਂਦਾ ਜੀ ਵਿੱਚ, ਤੇ ਬਹੁਤ ਵਧੀਆ ਕੰਡੀਸ਼ਨ ਪਈ ਹੈ। ਸਪਰੇਅ ਦੀ ਜੇ ਗੱਲ ਕਰੀਏ ਵੀਰੇ, ਆਪਦੇ ਖੇਤ ਦੇ ਵਿੱਚ ਜੇ ਤੁਹਾਡੀ ਆਹ ਵਾਲੀ ਸਿਚੁਏਸ਼ਨ ਆ ਜਿਹੜੀ ਵੀਡੀਓ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ, ਤਾਂ ਨਾ ਕਰੋ ਹਜੇ। ਇਹਨੂੰ ਜਦੋਂ ਬੱਲੀ ਮੁੜ ਗਈ, ਠੀਕ ਹੈ, ਮੁੜਨ ਤੋਂ ਪਹਿਲਾਂ ਇਹਦੇ ਵਿੱਚ ਦੋਧਾ ਭਰਦਾ ਹੁੰਦਾ, ਜਿਵੇਂ ਆਹ ਅੱਗੇ ਦੋਧਾ ਭਰੂਗਾ ਹੁਣ, ਠੀਕ ਹੈ। ਜਦੋਂ ਦੋਧਾ ਭਰਨ ਲੱਗਿਆ ਉਦੋਂ ਤੁਸੀਂ ਸਪਰੇਅ ਕਰ ਸਕਦੇ ਹੋ। ਜੇ ਤੁਸੀਂ ਪਹਿਲਾਂ ਸਪਰੇਅ ਕੀਤੀ ਹੋਈ ਹੈ ਗੋਭ ਤੇ, ਤਾਂ ਉਦੋਂ ਮੰਨ ਲਓ ਵੀ ਪੱਚੀ ਦਿਨਾਂ ਬਾਅਦ ਸਪਰੇਅ ਕਰਨੀ ਜ਼ਰੂਰੀ ਹੁੰਦੀ ਆ। ਤੇ ਆਪਦੇ ਖੇਤ ਦੇ ਵਿੱਚ ਗੇੜਾ ਮਾਰਦੇ ਰਹੋ। ਤੇਲੇ ਦਾ ਅਟੈਕ ਆ ਗਿਆ ਬਾਈ, ਠੀਕ ਹੈ। ਜਿਹੜਾ ਤੇਲਾ ਆ ਗਿਆ, ਜ਼ਰੂਰੀ ਨਹੀਂ ਵੀ ਆਪਾਂ ਸਾਰੇ ਖੇਤ ਦੇ ਵਿੱਚ ਹੀ ਸਪਰੇਅ ਕਰੀਏ। ਜਿੱਥੇ ਤੁਹਾਨੂੰ ਐਂ ਲੱਗਦਾ ਵੀ ਦੌਗੀ ਬਹਿ ਗਈ, ਉਹ ਦੌਗੀ ਦੇ ਉੱਤੇ ਤੇ ਉਹਦੇ ਆਲੇ ਦੁਆਲੇ ਚਾਰ ਪੰਜ ਮੀਟਰ ਤੇ ਤੁਸੀਂ ਸਪਰੇਅ ਆ ਜਿਹੜੀ ਉਹ ਕਰ ਸਕਦੇ ਹੋ, ਹੈ ਨਾ। ਤੇ ਦਵਾਈ ਹੈ ਜਿਹੜੀ ਉਹ ਵਧੀਆ ਕਰਿਓ। ਐ ਨਹੀਂ ਹੈਗਾ ਵੀ ਮੈਂ ਨਹੀਂ ਕਹਿੰਦਾ ਬਾਏ ਨੇਮ ਕਰੋ, ਪਰ ਬਹੁਤ ਵਧੀਆ ਕੰਪਨੀਆਂ ਨੇ, ਜਿਵੇਂ ਮੈਂ ਵੀਡੀਓ 'ਤੇ ਦੱਸਦਾ ਹੁੰਦਾ, ਅਡਾਮਾ, ਧਨੂਕਾ, ਹੋਰ ਬਹੁਤ ਨੇ, ਯੂ ਪੀ ਐਲ, ਹੈ ਨਾ। ਉਹਨਾਂ ਦੀ ਦਵਾਈ ਜਿਨ੍ਹਾਂ ਕੋਲੇ ਪੇਟੈਂਟ ਹੁੰਦਾ, ਹੈ ਨਾ, ਜਿਵੇਂ ਸਿੰਜੈਂਟਾ ਕੋਲੇ ਚੈਸ ਦਾ ਪੇਟੈਂਟ ਸੀ ਪਹਿਲਾਂ, ਉਹ ਪੇਟੈਂਟ ਟੁੱਟ ਗਿਆ। ਉਹ ਟੈਕਨੀਕਲ ਹੁਣ ਬਹੁਤ ਕੰਪਨੀਆਂ ਕੋਲੇ ਆ, ਹੈ ਨਾ। ਤਾਂ ਤੁਸੀਂ ਉਹ ਲੈ ਸਕਦੇ ਹੋ, ਉਹਦੇ ਨਾਲ ਤੁਹਾਨੂੰ ਰੇਟ ਦੇ ਵਿੱਚ ਬਹੁਤ ਫਰਕ ਪੈ ਜਾਊਗਾ। ਜੇ ਤੁਸੀਂ ਹੁਣ ਕੋਈ ਵੀ ਸਪਰੇਅ ਕਰੋਗੇ ਆਹ ਵਾਲੀ ਸਿਚੁਏਸ਼ਨ 'ਤੇ, ਘੱਟੋ ਘੱਟ ਹਜ਼ਾਰ ਰੁਪਈਆ ਕਿੱਲਾ ਪੈਣੀ ਆ ਤੁਹਾਨੂੰ। ਤੇ ਆਪਦੀ ਵੀਰ ਮੇਰੇ ਦੇਖ ਵਿਚਾਰ ਕੇ ਕਰਿਓ, ਸ਼ਾਮ ਦੇ ਟਾਈਮ ਕਰਿਓ, ਕਿਉਂਕਿ ਨੁਕਸਾਨ ਬਹੁਤ ਹੁੰਦਾ ਹੁਣ ਝੋਨੇ ਦਾ। ਵੱਡਾ ਝੋਨਾ ਜਿਹੜਾ ਪੈਰ ਥੱਲੇ ਆ ਗਿਆ ਬੂਝਾ, ਉਹ ਖਤਮ ਆ, ਹੈ ਨਾ। ਧੱਕੇ ਨਾਲ ਹੀ ਨੁਕਸਾਨ ਹੋ ਜਾਂਦਾ, ਡੰਡੀਆਂ ਪੈਂਦੀਆਂ ਉਹ ਅੱਡ ਹੁੰਦੀਆਂ। ਤਾਂ ਐਵੇਂ ਲੋਕਾਂ ਦੇ ਮਗਰ ਲੱਗ ਕੇ ਉੱਜੜ ਖੇਹ ਨਾ ਹੋਈ ਜਾਇਓ। ਜਿਹੜੇ ਝੋਨੇ ਦੀ ਮੁੰਜਰ ਮੁੜ ਗਈ ਬਿਲਕੁਲ, ਹੈ ਨਾ, ਤੁਹਾਨੂੰ ਐਂ ਲੱਗਦਾ ਵੀ ਦਾਣੇ 'ਚ ਹਾਰਡਨੈਸ ਆ ਗਈ ਤੇ ਆਪਣਾ ਝੋਨਾ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਵੱਢਿਆ ਜਾਣਾ, ਉਹ ਚਾਹੇ ਦੌਗੀਆਂ ਬਹਿਣ, ਚਾਹੇ ਕੁਛ ਮਰਜ਼ੀ ਹੋਵੇ ਉਹਦਾ, ਉਹਦੇ ਵੱਲ ਤੁਸੀਂ ਝਾਕਣਾ ਨਹੀਂ, ਬਸ ਅੱਖਾਂ ਮੀਟ ਜਾਓ। ਨਾ ਕੋਈ ਉਹਦੇ 'ਤੇ ਫੰਗੀਸਾਈਡ ਕਰਨੀ ਹੈ, ਨਾ ਕੁਛ ਕਰਨੀ ਹੈ, ਕੋਈ ਫਰਕ ਨਹੀਂ ਪੈਣਾ ਤੁਹਾਨੂੰ, ਠੀਕ ਹੈ ਜੀ। ਆਹ ਹੈਗੀ ਹੈ ਜੀ ਸਤਾਰਾਂ ਅਠਾਰਾਂ, ਸਾਰੀ। ਆਹ ਕੰਡੀਸ਼ਨ ਹੁੰਦੀ ਆ ਗੋਹ ਵਾਲੀ। ਇਹਦੇ ਤੇ ਹੁਣ ਆਪਾਂ ਆਹ ਗੋਹ ਵਾਲੀ ਸਿਚੁਏਸ਼ਨ ਉੱਤੇ ਸਾਰਾ ਕੁਝ ਕਰਨਾ, ਜਦੋਂ ਆ ਨਿਕਲੀ ਜਾਂਦੀ ਆ ਮੁੰਜਰ ਕੋਈ ਕੋਈ। ਹੁਣ ਜੇ ਇਹਦੇ ਤੇ ਫੰਗੀਸਾਈਡ ਹੋ ਜੇ ਤਾਂ ਸੋਨੇ ਤੇ ਸੁਹਾਗਾ, ਚਾਹੇ ਨਟੀਵੋ ਹੋ ਜੇ, ਹੈ ਨਾ, ਚਾਹੇ ਕੋਈ ਵੀ ਹੋ ਜੇ, ਹੈ ਨਾ, ਫੰਗੀਸਾਈਡ ਦੀ ਹੁਣ ਇਹਨੂੰ ਲੋੜ ਹੈ, ਤੇਲੇ ਵਾਲੀ, ਸੁੰਡੀ ਵਾਲੀ, ਠੀਕ ਹੈ, ਹੁਣ ਇਹਨੂੰ ਲੋੜ ਹੈ। ਜਦੋਂ ਇਹ ਪੰਦਰਾਂ ਦਿਨਾਂ ਤੋਂ ਟੱਪ ਗਿਆ, ਉਦੋਂ ਇਹਨੂੰ ਫੰਗੀਸਾਈਡ ਦੀ ਵੀ ਨਹੀਂ ਲੋੜ ਕਿਸੇ ਦੀ, ਉਦੋਂ ਇਹਨੂੰ ਸੁੰਡੀ ਵਾਲੀ ਦੀ ਵੀ ਨਹੀਂ ਲੋੜ, ਉਦੋਂ ਆਪਾਂ ਸਿਰਫ ਤੇਲੇ ਦਾ ਧਿਆਨ ਰੱਖਣਾ, ਠੀਕ ਹੈ ਜੀ। ਕਈ ਗੇਤੀਆਂ ਵੈਰਾਈਟੀਆਂ ਨੇ, ਅੱਜ ਤੋਂ ਖਰੀਦ ਹੈ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ ਮੰਡੀ ਦੇ ਵਿੱਚ, ਕੱਲ੍ਹ ਤੋਂ ਹੋ ਗਈ, ਪਰ ਹਜੇ ਵੀ ਹੜਤਾਲ ਆ ਕਈ ਜਗ੍ਹਾ 'ਤੇ ਆੜ੍ਹਤੀਆਂ ਐਸੋਸੀਏਸ਼ਨ ਦੀ। ਅਤੇ ਜਿੰਨੇ ਟਾਈਮ ਨੂੰ ਮੈਨੂੰ ਲੱਗਦਾ ਆਪਣੇ ਝੋਨੇ ਪੱਕਣਗੇ, ਉਨੇ ਟਾਈਮ ਨੂੰ ਸਾਰਾ ਸੁੱਖ ਫਕਾ ਹੋ ਜਾਣਾ ਅਤੇ ਸਾਰਾ ਕੁਛ ਵਧੀਆ ਹੋ ਜਾਣਾ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ, ਜਿਹੜੇ ਫੇਸਬੁੱਕ 'ਤੇ ਦੇਖ ਰਹੇ ਨੇ ਫੋਲੋ ਕਰ ਲਿਓ, ਅਤੇ ਤੁਹਾਡੇ ਪਿੰਡ ਦਾ ਨਾਂ ਜ਼ਰੂਰ ਦੱਸਿਓ, ਪੰਚਾਇਤੀ ਦਾ ਕੀ ਮਾਹੌਲ ਹੈ ਵੋਟਾਂ ਦਾ, ਇਹ ਵੀ ਜ਼ਰੂਰ ਦੱਸਿਓ। Thank you so much ਜੀ।